ਕੌਡੀ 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 ਕੌਡੀ।
ਨੇ ਬਣਾਉਣੀ ਹੈ ਪੈਂਦਿਆ ਪਾਣੀ ਮੀਰਪੁਰੀਆ ਵੀਰਾਂ ਦਾ ਭਿੰਦਾ ਚਾਹੁੰਦਾ ਰਵੇ, ਬੜਾ ਤਕੜਾ ਮੱਲ ਹੈ ਵੀਰੇ। ਪਾਣੀ ਪੋਦਾ ਕਰੀਏ, ਪ੍ਰਬੰਧਕਾਂ ਨੂੰ ਬੇਨਤੀ ਹੈ। ਲਖਿਆ ਵੇਖ ਇਧਰਲੇ ਪਾਸੇ
ਇਹ ਚੱਕਾਲਾ ਗਲਿਆਰੀ ਤੇ ਦੋ ਹਜ਼ਾਰ ਦਾ ਪਹਿਲਾ ਜਫਾ। ਆਓ ਗ੍ਰੈਂਟ ਕੰਗ ਨਿਊਜ਼ੀਲੈਂਡ ਤੇ ਤਾਜਲ ਵੱਡੇ ਭਰਾ ਦੇ ਵੱਲੋਂ ਹੋਵੇਗਾ ਦੋ ਹਜ਼ਾਰ ਦਾ ਪਹਿਲਾ ਪਹਿਲਾ ਜਫਾ। ਕਹਿੰਦੇ ਮੇਰੇ ਵੀਰੋ, ਪਤਾਪੁਰੀਆ ਏਕਮ ਲਾਉਣ ਦਾ ਯਤਨ ਕਰਦਾ, ਪਰ ਦੂਜੇ ਬੰਨੇ ਗਲਿਆਰੀ ਹੈ ਚੱਕ ਸਿਕੰਦਰ ਵਾਲਾ।
ਦੋ ਬੱਲੇ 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 ਬੱਲੇ।
ਦੋ ਹਜ਼ਾਰ, ਦੋ ਹਜ਼ਾਰ,
ਦੋ ਹਜ਼ਾਰ ਰੁਪਿਆ ਤਾਂ ਦੋ ਹਜ਼ਾਰ ਦੇਣਾ, ਪਰ ਲੱਖਾਂ ਦਾ ਮੁੱਲ ਹੈ। ਬੱਲੇ ਉਹ ਫਤਾਹਪੁਰ ਤਕੜਾ ਹੈ, ਐਨ ਪੂਰਾ ਫੋਕਸ ਕੀਤਾ। ਉਧਰ ਆਜ਼ਾਦ ਅਮਰੀਕਾ ਵਾਲਾ ਸਾਡਾ ਹਰਮਨ ਪੰਜਾਬ ਪੁਲਿਸ ਵਾਲਾ ਮੇਰੇ ਵੀਰ ਚੇਚੇ ਤੌਰ ਤੇ ਆਏ। ਬਿੱਲੇ ਕੰਗਨਾ ਪਿਆਰ ਵੱਡਾ ਹੈ। ਆਜ਼ਾਦ ਅਮਰੀਕਾ ਸਾਡਾ ਤੇ ਪੰਜਾਬ ਪੁਲਿਸ ਵਾਲਾ ਹਰਮਨ ਹੈ, ਦੋਵੇਂ ਚੇਚੇ ਤੌਰ ਤੇ ਵੱਡੇ ਭਰਾ ਸਾਡੇ ਪੁੱਜੇ ਹੈ। ਜਸ਼ਨਾ ਜਸ਼ਨਾ, ਇੱਕੋ ਜਿਹੇ ਸਰੀਰ ਨੇ, ਇੱਕੋ ਜਿਹੀਆਂ ਉਮਰਾਂ ਹੈ, ਇੱਕੋ ਜਿਹੀਆਂ ਉਮਰਾਂ। ਵੇਖੋ ਸਾਹਮਣੇ ਜਸ਼ਨ ਭਲਵਾਨ ਬਾਜੂ ਦਾ ਚੇਲਾ, ਪਰ ਉਧਰਲੇ ਪਾਸੇ ਪਲਟਾ ਕੇ ਸੱਟਿਆ ਆ। ਤਾੜੀ ਮਾਰੋ ਜ਼ੋਰ, ਵੱਡਾ ਨਾਂ ਦਰਜ ਕਰਾ ਗਏ ਨੇ ਭਰਾ ਸਾਡੇ। ਇਧਰਲੇ ਪਾਸੇ ਪੰਡਤ ਡੁਗਰੀ ਵਾਲਾ ਕਬੱਡੀ ਪਾਉਂਦਾ ਹੈ। ਗੱਲਾਂ ਉਧਰਲੇ ਪਾਸੇ ਸਰਪੰਚ ਦੁਲਚੀਪੁਰ ਸਤਨਾਮ ਸਿੰਘ ਲੋ ਗੋਪੀ ਦਾ ਇੱਕ ਜੱਫਾ ਗਿਆਰਾਂ ਸੌ ਦਾ ਹੋਣਾ ਹੈ, ਬੇਕਰ ਆਸਟ੍ਰੇਲੀਆ ਵੱਲੋਂ ਇੱਕੀ ਸੌ ਦਾ ਹੋਣਾ ਤਿੰਨ ਜੱਫੇ। ਭਰਾਓ ਵੇਖੋ ਫਤਾਹਪੁਰੀਆ ਇੱਕ ਮੇਰੇ ਮਿੱਤਰੋ, ਦੂਜੇ ਪਾਸੇ ਪੰਡਤ ਹੈ। ਰੌਲਾ ਰੱਪਾ, ਰੌਲਾ ਰੱਪਾ ਹੁਣ ਪੈਣਾ ਹੈ, ਹੁਣ ਤਾੜੀ ਵੱਜੂ ਮਿੱਤਰੋ। ਬੱਲੇ ਬੱਲੇ, ਵੇਖੋ ਉਧਰਲੇ ਪਾਸੇ ਟੱਕਰਾਂ ਟੱਕਰਾਂ ਸਾਨ ਬੜੇ ਪਏ। ਉਹ ਸਦਕੇ ਉਹ ਸੋਹਣਿਆ ਫਤਾਹਪੁਰ ਵਾਲਿਆ, ਮੇਲਾ ਨੱਚ ਉੱਠਿਆ, ਤਾੜੀ ਮਾਰੋ ਜ਼ੋਰ
ਆਇਆ ਸਵਾਦ ਤੇ ਤਾੜੀਆਂ ਜ਼ੋਰਦਾਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।